ਜਿਹੜੀ ਗੱਲ ਬਿਲਕੁਲ ਸਹੀ ਆ ਕਿ ਸੱਚਾਈ ਨੂੰ ਕਿਵੇਂ ਛੁਪਾਇਆ ਜਾ ਸਕਦਾ। ਹੁਣ ਇੱਥੇ ਹੀ ਇਸੇ ਪੁਲ ਤੇ ਖੜ ਕੇ ਮੈਂ ਕਿਸੇ ਦਾ ਰਾਜਨੀਤੀਕਰਨ ਨਹੀਂ ਮੈਂ ਆਇਆ, ਨਾ ਮੈਂ ਕੋਈ ਰਾਜਨੀਤੀ ਦੀ ਗੱਲ ਕਰਨੀ ਹੈ, ਪਰ ਇਸੇ ਪੁਲ ਤੇ ਖੜ ਕੇ ਕਈ ਆਗੂ ਸਾਹਿਬਾਨ ਕਹੀ ਜਾਂਦੇ ਸੀ, ਕਹਿੰਦੇ ਇੱਥੇ ਤਾਂ ਕੁਝ ਹੋਇਆ ਹੀ ਨਹੀਂ, ਇੱਥੇ ਮੈਂ ਖੜਾ ਤੇ ਉੱਧਰ ਉਹ ਖੜੇ ਤੇ। ਤਾਂ ਮੈਨੂੰ ਤੁਹਾਡੇ ਪੱਤਰਕਾਰ ਸਾਹਿਬਾਨ ਆ ਕੇ ਕਹਿਣ ਲੱਗੇ, ਐਂ ਕਹਿੰਦੇ ਨੇ। ਮੈਂ ਕਿਹਾ ਭਾਈ ਫੀਤਾ ਇੱਕ ਪਾਸੇ ਤਾਂ ਮੈਂ ਫੜ ਲੈਣਾ, ਦੂਜੇ ਪਾਸੇ ਉਹ ਆਗੂ ਸਾਹਿਬਾਨ ਫੀਤਾ ਫੜ ਲੈਣਾ, ਵੀ ਸੋਲਾਂ ਫੁੱਟ ਚੌੜਾ ਬੰਨ ਬੰਨਿਆ ਜਾਂ ਨਹੀਂ। ਔਰ ਜੋ ਇਹ ਮੁੰਡੇ ਨੇ ਗੱਲ ਕਹੀ ਆ, ਜੇ ਖੈਰ ਮੈਂ ਤਾਂ ਇਹ ਨੁਕਸਾਨ ਦਾ ਨਾਂ ਹੀ ਨਹੀਂ ਲੈਂਦਾ, ਮੈਂ ਤਾਂ ਹਮੇਸ਼ਾ ਵਾਹਿਗੁਰੂ ਤੇ ਭਗਵਾਨ ਤੇ ਭਰੋਸਾ ਕਰਦਾ, ਹਮੇਸ਼ਾ ਅਰਦਾਸ ਕੀਤੀ ਆ, ਉਸ ਦਿਨ ਤੋਂ ਅਰਦਾਸਾਂ 'ਚ ਹੀ ਲੰਘ ਰਿਹਾ ਤੇ ਅਰਦਾਸਾਂ ਨੇ ਅਰਦਾਸ ਸਾਡੀ ਮਨਜ਼ੂਰ ਵੀ ਹੋਈ ਹੈ, ਵਾਹਿਗੁਰੂ ਨੇ ਸਾਡੀ ਅਰਦਾਸ ਮਨਜ਼ੂਰ ਕੀਤੀ ਹੈ। ਮੈਂ ਅੱਖੀਂ ਦੇਖਿਆ ਇੱਥੇ ਕਿ ਰੱਬ ਲੋਕਾਂ 'ਚ ਵੱਸਦਾ, ਉਹ ਮੈਂ ਇੱਥੇ ਦੇਖਿਆ, ਸਾਰੇ ਲੋਕ ਲੱਗੇ ਹੋਏ ਨੇ। ਆ ਫੂਲ ਦੇ ਵਿੱਚ ਜਦੋਂ ਪਾਣੀ ਰਿਸਿਆ, ਪਾਣੀ ਰਿਸਿਆ, ਪੂਰਾ ਦਿਨ ਮਿਹਨਤ ਕਰਦੇ ਰਹੇ, ਪਾਣੀ ਬੰਦ ਨਹੀਂ ਹੋਇਆ। ਤਾਂ ਰਾਤ ਨੂੰ ਸਾਡੇ ਲੋਕ ਚਲੇ ਗਏ, ਮਿਲਟਰੀ ਨੇ ਵੀ ਕਹਿਤਾ ਵੀ ਇਹ ਨੁਕਸਾਨ ਤਾਂ ਨਹੀਂ ਹੁੰਦਾ, ਪਰ ਪਾਣੀ ਰਿਸ ਰਿਹਾ। ਰਾਤ ਨੂੰ ਸਾਡੇ ਲੋਕ ਚਲੇ ਗਏ, ਪਰ ਸਵੇਰੇ ਜਦੋਂ ਆਏ ਤਾਂ ਉਹ ਪਾਣੀ ਬੰਦ ਸੀ। ਇਹ ਫਿਰ ਵਾਹਿਗੁਰੂ ਦੀ ਕਿਰਪਾ ਨਾ, ਲੋਕਾਂ 'ਚ ਰੱਬ ਵਸਿਆ,
ਹਾਂ, ਪ੍ਰਮਾਤਮਾ ਵੀ ਸਾਥ ਦਿੰਦਾ ਸੱਚ ਦਾ।
ਸਾਹਿਬ ਆਪ ਵੀ ਲੱਗੇ ਨੇ ਜੀ ਨਾਲ।
ਹਾਂਜੀ,
ਸਾਡੇ ਕੱਲ ਇੱਥੇ ਨੱਕਾ ਖੁੱਲਿਆ ਸੀ ਕਾਲਜ ਕੋਲੇ, ਐਸਐਸਓ ਸਾਹਿਬ ਆਪ ਵੀ ਲੱਗੇ ਨੇ, ਥੈਲੇ ਲਾਏ ਨੇ।
ਲੋਕਾਂ ਦੇ ਵਿੱਚ ਰੱਬ ਵਸਦਾ। ਸਰਕਾਰ ਦੀ ਜੋ ਜ਼ਿੰਮੇਵਾਰੀ ਸੀ ਸਰਕਾਰ ਨੇ ਨਿਭਾਈ ਆ। ਅਸੀਂ ਲੋਕਾਂ ਦੇ ਨਾਲ ਸੀ, ਲੋਕਾਂ ਦੇ ਨਾਲ ਹਾਂ, ਲੋਕਾਂ ਦੇ ਨਾਲ ਰਹਾਂਗੇ। ਅਸੀਂ ਕੋਈ ਵਿਰੋਧੀ ਕੀ ਕਹਿੰਦੇ ਨੇ ਨਹੀਂ ਕਹਿੰਦੇ, ਕੋਈ ਕੁਛ ਕਹੀ ਜਾਂਦਾ ਜੀ ਲਹਿਰੇ ਹਲਕੇ 'ਚ ਕੰਮ ਨਹੀਂ ਹੋਇਆ, ਉਹ ਆਪਣਾ ਚਲੋ ਮੈਂ ਕਿਸੇ ਦਾ ਫਿਰ ਨਾਂ ਨਹੀਂ ਲੈਂਦਾ, ਕੋਈ ਲਹਿਰੇ ਹਲਕੇ ਦੀ ਸਫਾਈ ਨਹੀਂ ਹੋਈ ਜੀ। ਤੇ ਅੱਜ ਇੱਥੇ ਆ ਕੇ ਦੇਖੋ ਨਾ, ਜੇ ਕੁਛ ਨਹੀਂ ਹੋਇਆ ਹੁੰਦਾ ਤਾਂ ਜਿਸ ਤਰ੍ਹਾਂ ਇਹਨੇ ਮੁੰਡੇ ਨੇ ਕਿਹਾ, ਇਹ ਤਾਂ ਹੁਣ ਨੂੰ ਸੱਤ ਅੱਠ ਦਿਨ ਹੋ ਗਏ ਹੁੰਦੇ।
ਟੁੱਟ ਜਾਣਾ ਦੀ ਨੇ ਸਾਰਾ ਜੀ।
ਤੇ ਇਸ ਕਰਕੇ ਦੇਖ ਕੇ ਅਣਦੇਖੀ ਨਾ ਕਰੋ,
ਵੀਰ ਜੀ, ਮੈਂ ਆਪ ਤਲਵਾਰ ਲੈ ਕੇ ਆਇਆ ਘਰੇ, ਮੇਰਾ ਕੋਠਾ ਚੋਣ ਲੱਗ ਗਿਆ ਸੀ, ਚਾਰ ਪੰਜ ਸੌ ਦੀ ਦਿੱਤੀ ਹੈ ਛੋਟੇ ਜਿਹੇ ਕਮਰੇ ਦੀ। ਇਹ ਤਾਂ ਵੱਡੀ ਵੱਡੀਆਂ ਤਰਪਾਲਾਂ ਨੇ।
ਸਹੀ ਨੂੰ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਰੋ। ਨਾਲੇ ਇਸ ਸਮੇਂ ਇਹ ਸਮਾਂ ਦੂਸ਼ਣਬਾਜ਼ੀ ਦਾ ਨਹੀਂ ਹੈ, ਇਸ ਸਮੇਂ ਤਾਂ ਅਸੀਂ ਲੋਕਾਂ ਦੇ ਨਾਲ ਖੜੀਏ। ਰਾਜਨੀਤੀ ਕੋਈ ਨਹੀਂ, ਇਲੈਕਸ਼ਨ ਆਉਣਾ ਡੇਢ ਡੇਢ ਸਾਲ ਨੂੰ, ਕਰ ਲਾਂਗੇ ਸਾਰੇ ਰਾਜਨੀਤੀ, ਉੱਥੇ ਲਾ ਲੈਣਗੇ ਸਾਰੇ ਜ਼ੋਰ, ਅਸੀਂ ਵੀ ਲਾਵਾਂਗੇ, ਉਹ ਵੀ ਲਾ ਲੈਣ। ਪਰ ਹੁਣ ਘੱਟ ਤੋਂ ਘੱਟ ਜੇ ਅਸੀਂ ਲੋਕਾਂ ਦੀ ਹੁਣ ਆਂਦੇ ਨੇ ਦਸਾਂ ਵੀਹਾਂ ਦਿਨਾਂ ਬਾਅਦ, ਅਸੀਂ ਤੇ ਹਰ ਟਾਈਮ ਖੜੇ ਹਾਂ ਉਰੇ, ਆ ਸਾਰੇ ਲੋਕ ਬੈਠੇ ਨੇ, ਦਿਨ ਰਾਤ ਉਰੇ ਖੜੇ ਆ ਕਿ ਸਾਡਾ ਫਰਜ਼ ਬਣਦਾ।
ਰੋਜ਼ ਦੇ ਦੋ ਗੇੜੇ ਨੇ ਜੀ।
ਹੁਣ ਐਵੇਂ ਦਸ ਵੀਹ ਦਿਨਾਂ ਬਾਅਦ ਕਦੇ ਉੱਠ ਕੇ ਆ ਗਏ ਤੇ ਇੱਥੇ ਬਿਆਨਬਾਜ਼ੀ ਕਰਕੇ ਚਲੇ ਗਏ, ਸੋ ਇਹ ਗੱਲਾਂ ਵਧੀਆ ਨਹੀਂ। ਚੰਗਾ ਹਮਦਰਦੀ ਦੇ ਵਿੱਚ ਆਓ, ਆਉਣਾ ਚਾਹੀਦਾ ਹਮਦਰਦੀ ਵਿੱਚ ਆ ਕੇ।
ਸਰ, ਪਾਣੀ ਦਾ ਕੀ ਹੈ ਮਗਰ ਮਾਹੌਲ?
ਪਾਣੀ ਦਾ ਇਹ ਹੈ ਵੀ ਕੱਲ੍ਹ ਤੱਕ ਕੱਲ੍ਹ ਤੱਕ ਹੈ ਜਿਹੜਾ ਇਹ ਪਾਣੀ ਕਰੀਬ ਚਾਰ ਪੰਜ ਇੰਚ ਹੈ ਜਿਹੜਾ ਉਹ ਘਟੇਗਾ, ਕਿਉਂਕਿ ਟਟਿਆਣਾ ਜਿਹੜਾ ਹੈ ਚੀਕੇ ਲਵੇ ਸਾਡਾ ਉਹ 'ਤੇ ਡਿਪੈਂਡ ਕਰਦਾ। ਟਾਂਗਰੀ, ਮਾਰਕੰਡਾ ਸਾਰੀ ਜਦੋਂ ਉੱਥੇ ਇਕੱਠੇ ਹੁੰਦੇ ਨੇ ਚੀਕੇ ਲਵੇ, ਉੱਥੋਂ ਜਿਹੜਾ ਪਾਣੀ ਆਉਂਦਾ ਸਾਡਾ ਡਿਪੈਂਡ ਉਸ ਤੇ ਕਰਦਾ। ਖਨੌਰੀ ਡਾਫ ਲੱਗ ਗਈ, ਅੰਦਾਣੇ ਡਾਫ ਲੱਗੀ ਹੋਈ ਹੈ, ਤੇ ਇੱਥੇ ਡਾਫ ਕਰਕੇ ਜਿਹੜਾ ਪਾਣੀ ਹੈ ਸਾਡੇ ਉਸੇ ਮਾਤਰਾ ਦੇ ਵਿੱਚ ਆ ਰਿਹਾ। ਸੋ ਉੱਥੇ ਸਾਗਰ ਪਾੜੇ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਅਸੀਂ ਉਹਨਾਂ ਨੂੰ, ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਪਾਣੀ ਤੁਹਾਡੇ ਕੋਲੇ ਝੀਲਾਂ ਹੈਗੀਆਂ ਨੇ, ਬਾਅਦ ਦੇ ਵਿੱਚ ਛੱਡ ਦਿਓ। ਪਰ ਕੁੱਲ ਮਿਲਾ ਕੇ ਲੋਕਾਂ ਦੀ ਅਰਦਾਸ ਸਦਕਾ ਤੇ ਵਾਹਿਗੁਰੂ ਦੀ ਕਿਰਪਾ ਸਦਕਾ ਅਸੀਂ ਸਫਲ ਹੋਏ ਹਾਂ ਕਿ ਪਾਣੀ ਜਿੰਨਾ ਹੈ ਇਹ ਇੱਕ ਹਫ਼ਤੇ ਤੋਂ ਇੱਥੇ ਹੀ ਖੜਿਆ ਪਾਣੀ। ਪਾਣੀ ਲੋਕਾਂ ਦੇ ਸਹਿਯੋਗ ਨੇ ਪਾਣੀ ਜਿਵੇਂ ਕਹਿੰਦੇ ਬੰਨ੍ਹ ਕੇ ਰੱਖ ਲਿਆ, ਤੇ ਕੱਲ੍ਹ ਤੋਂ ਪਾਣੀ ਘਟਣਾ ਸ਼ੁਰੂ ਹੋ ਜਾਣਾ। ਸੋ ਮੈਂ ਆਪਣੇ ਸਾਰੇ ਸਾਥੀ ਜਿੰਨੇ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਕਰਾਂ, ਅਵੇਸਲੇ ਨਹੀਂ ਹੋਣਾ। ਪਰ ਸਾਡੀ ਅਠਾਰਾਂ ਕਿਲੋਮੀਟਰ ਤੇ ਪੈਟਰੋਲਿੰਗ ਚੱਲ ਰਹੀ ਹੈ, ਦਿਨ ਰਾਤ ਦੀ ਪੈਟਰੋਲਿੰਗ ਚੱਲ ਰਹੀ ਹੈ। ਕਿਲੋਮੀਟਰ ਅਸੀਂ ਵੰਡੇ ਹੋਏ ਆ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਲਦਾਰ ਤੋਂ ਲੈ ਕੇ ਐਸਸੀ ਤੱਕ ਇੱਥੇ ਖੜੇ ਨੇ। ਇਸੇ ਤਰ੍ਹਾਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਰੇ ਅਫਸਰ ਇੱਥੇ ਖੜੇ ਨੇ ਤੇ ਲੋਕ ਖੜੇ ਨੇ। ਅਸੀਂ ਕਿਲੋਮੀਟਰਾਂ ਮੁਤਾਬਕ ਵੰਡਿਆ ਹੋਇਆ ਵੀ ਕਿਤੇ ਦੇਖੋ, ਔਰ ਪੂਰੀ ਰਾਤ ਪਹਿਰਾ ਚੱਲਦਾ, ਪੂਰੀ ਰਾਤ ਲਾਈਟਾਂ ਲੱਗੀਆਂ ਹੋਈਆਂ ਨੇ। ਹਰ ਕਿਸੇ ਤਰ੍ਹਾਂ ਦਾ ਅਸੀਂ ਪ੍ਰਬੰਧ ਇੱਥੇ ਕੀਤਾ ਹੋਇਆ ਹੈ ਤਾਂ ਕਿ ਅਸੀਂ ਜੋ ਸਾਰੇ ਲੋਕਾਂ ਨੇ ਸਹਿਯੋਗ ਬਣਾਇਆ ਹੋਇਆ ਹੈ ਉਸ ਸਹਿਯੋਗ 'ਚ ਕਾਮਯਾਬ ਹੋਈਏ ਔਰ ਹੋ ਰਹੇ ਹਾਂ।